ਨਹੀਂ, ਇਹ ਸਾਡੇ ਜਿਹੜੇ ਮਕਾਨ ਸਾਡੇ ਅ, ਸਾਡਾ ਵੀ ਪਹਿਲਾਂ ਤਾਂ ਬਣਿਆ ਹੋਇਆ, ਸਾਡੇ ਤਾਂ ਹੋ ਗਏ ਪੱਚੀ ਤੀਹ ਸਾਲ ਬਣੇ ਨੂੰ। ਸਾਡੇ ਨਾਲ ਇਹਨਾਂ ਨੇ ਬਣਾਇਆ ਉਹਦੇ ਨਾਲ ਕਿ ਇਹਨਾਂ ਨੇ ਵੀ ਅੱਗੇ ਪੰਦਰਾਂ ਵੀਹ ਸਾਲ।
ਇਹ ਕਹਿੰਦੇ ਜਿਹੜੇ ਨਸ਼ਾ ਵੇਚਦੇ ਨੇ ਉਹਨਾਂ ਦਾ ਇਹ
ਨਸ਼ਾ ਬਿਲਕੁਲ ਨਹੀਂ ਵੇਚਦੇ। ਉਹ ਮੁੰਡੇ ਮੁੰਡੇ ਨਾਲ ਤੁਹਾਨੂੰ ਪਤਾ ਤੇ ਹੈਗਾ ਅ, ਰਲ ਗਿਆ ਕਿ
ਮੁੰਡੇ ਦੋਸਤ ਰਲ ਗਿਆ ਹੋਗਾ, ਉਹਦੇ ਨਾਲ ਨਜਾਇਜ਼ ਪਾਤਾ ਉਹਨਾਂ ਨੇ ਪਰਚਾ। ਮੁੰਡਾ ਵਿਆਹਿਆ ਉਹਦੀ ਵਹੁਟੀ ਵਿਆਹ ਨੂੰ ਹੋਏ
ਕਹਿੰਦਾ ਇੱਕ ਮਹੀਨਾ ਹੋਇਆ ਸੀ ਵਿਆਹ ਨੂੰ ਅ, ਤੇ ਲੈ ਗਏ, ਮਹੀਨਾ ਡੇਢ ਵਿਆਹ ਨੂੰ ਹੋਇਆ ਸੀ, ਲੈ ਗਏ ਇਹਨਾਂ ਨੂੰ ਫੜ ਕੇ।
ਪਾਸੇ ਪਰਿਵਾਰ ਔਰ ਦੂਸਰੇ ਪਾਸੇ ਕਾਰਵਾਈ।
ਬਿਲਕੁਲ ਬੇਟੇ ਨੇ ਨਸ਼ਾ ਨਹੀਂ ਵੇਚਿਆ ਹੈਗਾ ਜੀ, ਫੜਿਆ ਗਿਆ ਸੀ ਬੱਚਾ ਪੀਂਦੇ ਖਾਂਦੇ ਫੜਿਆ ਗਿਆ ਸੀ, ਉਹਨਾਂ ਨੇ ਨਜਾਇਜ਼ ਪਾਤਾ। ਹੁਣ ਦਸ ਮਹੀਨੇ ਹੋ ਗਏ ਜੀ ਬੇਟੇ ਨੂੰ ਪੁਲ ਤੋਂ ਚੁੱਕ ਲਿਆ, ਘਰੋਂ ਜੜ੍ਹ ਪੀੜ ਦੀ ਦਵਾਈ ਲੈਣ ਗਿਆ ਸੀਗਾ।
ਲਗਾਤਾਰ ਕਿਹਾ ਜਾ ਰਿਹਾ ਸੀਗਾ ਕਿ ਯੁੱਧ ਨਸ਼ਿਆਂ ਦੇ ਵਿਰੁੱਧ,
ਮੁੜ ਕੇ ਉਹੀ ਦਵਾਈ ਇਹਨਾਂ ਨੇ ਬੇਟੇ ਨੂੰ ਰਾਤ ਨੂੰ ਖਾਣ ਨੂੰ ਵੀ ਦਿੱਤੀ। ਉਹ ਫਿਰ ਕਿਉਂ ਦਿੱਤੀ ਗਈ ਹੈ? ਜੇ ਨਸ਼ੇ, ਫਿਰ ਕਿਉਂ ਬੱਚੇ ਨੂੰ ਦਵਾਈ ਦਿੱਤੀ ਗਈ ਹੈ?
ਇਹਦਾ ਦੱਸਣਾ ਚਾਹਨਾ ਕਿ ਜੋ ਯੁੱਧ ਨਸ਼ਿਆਂ ਵਿਰੁੱਧ ਦੀ ਮੁਹਿੰਮ ਛੇੜੀ ਗਈ ਹੈ, ਉਹਦੇ ਤਹਿਤ ਇਹ ਕਲੀਅਰ ਹੈ ਵੀ ਜਿਹੜਾ ਵੀ ਪੰਜਾਬ ਦੇ ਵਿੱਚ ਡਰੱਗਜ਼ ਨੂੰ ਲੈ ਕੇ ਇਨਵੋਲਵ ਹੋਊਗਾ ਜਾਂ ਡਰੱਗ ਮਨੀ ਦੇ ਨਾਲ ਕੋਈ ਚੀਜ਼ ਕਰੂਗਾ ਜਾਂ ਲੋਕਾਂ ਦੇ ਬੱਚਿਆਂ ਦੇ ਮੂੰਹ 'ਚ ਇਹ ਜ਼ਹਿਰ ਪਾਏਗਾ, ਉਹਦੇ ਖਿਲਾਫ ਸਖਤ ਤੋਂ ਸਖਤ ਬਣਦੀ ਕਾਰਵਾਈ ਕੀਤੀ ਜਾਊਗੀ।
ਪਾਸੇ ਪਰਿਵਾਰ ਔਰ ਦੂਸਰੇ ਪਾਸੇ ਕਾਰਵਾਈ। ਯੁੱਧ ਨਸ਼ਿਆਂ ਵਿਰੁੱਧ ਨੂੰ ਲੈ ਕੇ ਜਿੱਥੇ ਪੰਜਾਬ ਸਰਕਾਰ ਲਗਾਤਾਰ ਮਕਾਨ ਜਿਹੜੇ ਆ ਢਾਹ ਰਹੇ ਆ, ਜੋ ਕਿ ਨਸ਼ਾ ਵੇਚਣ ਵਾਲਿਆਂ ਦੇ ਲਗਾਤਾਰ ਜਿਹੜੇ ਪੈਸਿਆਂ ਦੇ ਬਣੇ ਹੋਏ ਮਕਾਨ ਨੇ, ਤਾਂ ਪਹਿਲਾਂ ਵੀ ਇਸ ਤਰ੍ਹਾਂ ਪੰਜਾਬ ਦੇ ਵਿੱਚ ਕਈ ਕਾਰਵਾਈਆਂ ਜਿਹੜੀਆਂ ਹੋ ਚੁੱਕੀਆਂ। ਤਾਂ ਪਟਿਆਲਾ ਦੀ ਤਸਵੀਰ ਦਿਖਾ ਰਹੇ ਹਾਂ, ਤਾਂ ਪਟਿਆਲਾ ਦੇ ਵਿੱਚ ਇੱਕ ਇਸ ਘਰ ਨੂੰ ਜਿਹੜਾ ਹੈਗਾ ਉਹ ਸਰਕਾਰ ਦੇ ਵੱਲੋਂ ਜਿਹੜਾ ਹੈਗਾ ਢਾਣ ਦੇ ਲਈ ਕਿਹਾ ਗਿਆ। ਤੁਸੀਂ ਤਸਵੀਰ ਜਿਹੜੀ ਹੈ ਪਟਿਆਲਾ ਦੀ ਦੇਖ ਸਕਦੇ ਹੋ। ਇਸ ਵੇਲੇ ਇਹ ਗੋਬਿੰਦ ਬਾਗ ਦੇ ਵਿੱਚ ਖੜੇ ਆ ਔਰ ਜਿੱਥੇ ਕਿਹਾ ਜਾ ਰਿਹਾ ਕਿ ਇਹ ਕੁਝ ਹੀ ਸਮੇਂ ਬਾਅਦ ਜਿਹੜਾ, ਜਾਨੀ ਕੁਝ ਟਾਈਮ ਬਾਅਦ ਜਿਹੜਾ ਹੈਗਾ ਉਰੇ ਕਾਰਵਾਈ ਹੋਣ ਜਾ ਰਹੀ ਹੈ। ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਪ੍ਰਸ਼ਾਸਨ ਜਿਹੜਾ ਹੈਗਾ ਉਰੇ ਪਹੁੰਚਣਾ ਸ਼ੁਰੂ ਹੋ ਗਿਆ ਔਰ ਜਿਹੜੇ ਪਰਿਵਾਰ ਦੇ ਲੋਕ ਨੇ ਉਹ ਜ਼ਰੂਰ ਉਹ ਆਪਣਾ ਪੱਖ ਦੱਸਦੇ ਹੋਏ ਨਜ਼ਰ ਆ ਰਹੇ ਨੇ ਕਿ ਮਾਤਾ ਦੇ ਨਾਂ ਤੇ ਮਕਾਨ ਹੈ ਔਰ ਜਿਹੜਾ ਨਸ਼ਾ ਵੇਚਦਾ ਸੀਗਾ ਉਹ ਅੰਦਰ ਹੈਗਾ ਵਾ। ਤਾਂ ਤਸਵੀਰ ਜਿਹੜੀ ਹੈ ਇਸ ਵੇਲੇ ਤੁਹਾਨੂੰ ਅਸੀਂ ਪਟਿਆਲਾ ਦੀ ਜਿਹੜੀ ਹੈ ਦਿਖਾ ਰਹੇ ਹਾਂ। ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ। ਮਾਤਾ ਜੀ, ਕੀ ਨਾਮ ਹੈ ਤੁਹਾਡਾ?
ਸੁਰਿੰਦਰ ਕੌਰ।
ਅੱਛਾ ਮਾਤਾ ਜੀ, ਕੀ ਗੱਲਬਾਤ ਹੋਈ ਹੈ? ਜਿਵੇਂ ਕਹਿੰਦੇ ਕਿ ਮਕਾਨ ਜਿਹੜਾ ਹੈਗਾ ਸਰਕਾਰ ਦੇ ਵੱਲੋਂ,
ਨਹੀਂ, ਇਹ ਸਾਡੇ ਜਿਹੜੇ ਮਕਾਨ ਸਾਡੇ ਅ, ਸਾਡਾ ਵੀ ਪਹਿਲਾਂ ਤਾਂ ਬਣਿਆ ਹੋਇਆ, ਸਾਡੇ ਤਾਂ ਹੋ ਗਏ ਪੱਚੀ ਤੀਹ ਸਾਲ ਬਣੇ ਨੂੰ। ਸਾਡੇ ਨਾਲ ਇਹਨਾਂ ਨੇ ਬਣਾਇਆ ਉਹਦੇ ਨਾਲ ਕਿ ਇਹਨਾਂ ਨੇ ਵੀ ਅੱਗੇ ਪੰਦਰਾਂ ਵੀਹ ਸਾਲ।
ਤੁਸੀਂ ਗਵਾਂਢੀ ਹੋ ਇਹਨਾਂ ਦੇ?
ਹਾਂ ਹਾਂਜੀ, ਦੁਕਾਨ ਬਾਰਾਂ ਸਾਲ ਤਾਂ ਮੇਰੇ ਮੁੰਡੇ ਨੇ ਦੁਕਾਨ ਕੀਤੀ ਇੱਥੇ, ਕਦੋਂ ਦੀ ਬਣੀ ਹੋਈ ਹੈ ਦੁਕਾਨ। ਤੇ ਮਕਾਨ ਇਹਨਾਂ ਨੇ ਛੇ ਚ ਬਣਾਉਣਾ ਸ਼ੁਰੂ ਕੀਤਾ ਸੀ ਉੱਪਰ ਮਕਾਨ ਉਹਨਾਂ ਦਾ ਐਨ ਉਹ ਬੈਠੇ।
ਮਕਾਨ ਕਿਹਨਾਂ ਦਾ ਹੈ?
ਹਾਂ,
ਤਾਂ ਬਿਲਕੁਲ ਜਿਹੜਾ ਕਿ ਤੁਸੀਂ ਗਵਾਂਢ ਉਹਦੇ ਕਹਿੰਦੇ ਕਿ ਬਹੁਤ ਪੁਰਾਣਾ ਬਣਿਆ, ਤਾਂ ਕਹਿੰਦੇ ਜਿਹੜੇ ਨਸ਼ਾ ਵੇਚਦੇ ਨੇ ਉਹਨਾਂ ਦਾ ਇਹ।
ਨਸ਼ਾ ਬਿਲਕੁਲ ਨਹੀਂ ਵੇਚਦੇ। ਉਹ ਮੁੰਡੇ ਮੁੰਡੇ ਨਾਲ ਤੁਹਾਨੂੰ ਪਤਾ ਤੇ ਹੈਗਾ ਅ, ਰਲ ਗਿਆ ਕਿ
ਮੁੰਡੇ ਦੋਸਤ ਰਲ ਗਿਆ ਹੋਗਾ, ਉਹਦੇ ਨਾਲ ਨਜਾਇਜ਼ ਪਾਤਾ ਉਹਨਾਂ ਨੇ ਪਰਚਾ। ਮੁੰਡਾ ਇੱਥੋਂ ਫੜਿਆ ਗਿਆ ਪੁਲ ਤੋਂ, ਘਰੋਂ ਦਵਾਈ ਲੈਣ ਗਿਆ, ਉੱਥੋਂ ਜਾ ਕੇ ਉਹਨਾਂ ਨੇ ਮੁੰਡਾ ਫੜ ਕੇ ਗੋਲੀਆਂ ਪਾਤੀਆਂ।
ਨਜਾਇਜ਼ ਕੀਤਾ ਸਾਰਾ ਕੁਝ। ਮੁੰਡਾ ਵਿਆਹਿਆ ਉਹਦੀ ਦੋ ਮਹੀਨੇ ਵਿਆਹ ਨੂੰ ਹੋਏ,
ਵਿਚਾਰਾ ਇੱਕ ਮਹੀਨਾ ਹੋਇਆ ਸੀ ਵਿਆਹ ਨੂੰ ਅਹ ਤੇ ਲੈ ਗਏ, ਮਹੀਨਾ ਡੇਢ ਵਿਆਹ ਨੂੰ ਹੋਇਆ ਸੀ, ਲੈ ਗਏ ਇਹਨਾਂ ਨੂੰ ਫੜ ਕੇ।
ਤੇ ਮੁੰਡਾ ਅੰਦਰ ਹੈ ਮਤਲਬ?
ਹਾਂ, ਮੁੰਡਾ ਅੰਦਰ ਹੈ।
ਤਾਂ ਬਿਲਕੁਲ ਅ, ਜਿਹੜਾ ਜ਼ਰੂਰ ਇਹ ਗਵੰਡੀ ਨੇ, ਇਹਨਾਂ ਦੇ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਇਹ ਜਿਹੜੀ ਬਿਲਡਿੰਗ ਬਣੀ ਹੋਈ ਹੈ, ਪਰ ਪ੍ਰਸ਼ਾਸਨ ਦੇ ਵੱਲੋਂ ਲਗਾਤਾਰ ਇੱਕੋ ਗੱਲ ਕਹੀ ਜਾ ਰਹੀ ਹੈ ਕਿ ਇਹ ਨਜਾਇਜ਼ ਤੌਰ ਤੇ ਬਣਿਆ ਹੋਇਆ, ਨਸ਼ਾ ਅ, ਵੇਚਣ ਵਾਲੇ ਨੇ, ਤਾਂ ਇਸ ਕਰਕੇ ਅ, ਜਿਹੜਾ ਇਹ ਅ, ਮ- ਮਕਾਨ ਹੈ ਜਿਹੜਾ ਇਹ ਅੱਜ ਢਾਇਆ ਜਾਏਗਾ। ਤਾਂ ਬਿਲਕੁਲ ਤਸਵੀਰ ਜਿਹੜੀ ਹੈ ਤੁਹਾਨੂੰ ਇੱਕ ਵਾਰ ਅਸੀਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਜਿਹੜੇ ਉਰੇ ਦੇ ਮੇਨ ਨੇ, ਉਹਨਾਂ ਨਾਲ ਗੱਲਬਾਤ ਵੀ ਕਰਦੇ ਹਾਂ। ਅ, ਅ, ਕੀ ਨਾਮ ਹੈ ਜੀ ਤੁਹਾਡਾ?
ਦਵਿੰਦਰ ਕੌਰ ਹੈ ਜੀ।
ਅੱਛਾ, ਮਕਾਨ ਤੁਹਾਡਾ ਇਹ, ਤੇ ਸਰਕਾਰ ਦੇ ਵੱਲੋਂ ਜਿਵੇਂ ਕਿਹਾ ਜਾ ਰਿਹਾ ਕਿ ਨਸ਼ਾ ਵੇਚਣ ਵਾਲਿਆਂ ਦਾ ਜਿਹੜਾ ਹੈਗਾ ਮਕਾਨ।
ਹਾਂਜੀ, ਬਿਲਕੁਲ ਬੇਟੇ ਨੇ ਨਸ਼ਾ ਨਹੀਂ ਵੇਚਿਆ ਹੈਗਾ ਜੀ, ਫੜਿਆ ਗਿਆ ਸੀ ਬੱਚਾ ਪੀਂਦੇ ਖਾਂਦੇ ਫੜਿਆ ਗਿਆ ਸੀ, ਉਹਨਾਂ ਨੇ ਨਜਾਇਜ਼ ਪਾਤਾ। ਹੁਣ ਦਸ ਮਹੀਨੇ ਹੋ ਗਏ ਜੀ, ਬੇਟੇ ਨੂੰ ਪੁਲ ਤੋਂ ਚੁੱਕ ਲਿਆ, ਘਰੋਂ ਜੜ ਪੀੜ ਦੀ ਦਵਾਈ ਲੈਣ ਗਿਆ ਸੀਗਾ, ਤਾਂ ਕਿ ਜੜ ਪੀੜ ਦੀ ਦਵਾਈ ਲੈ ਉਹੀ ਉਹਨਾਂ ਨੇ ਨਸ਼ੇ 'ਚ ਕਰ ਦਿੱਤੀ ਹੈ ਜੀ। ਮੁੜ ਕੇ ਉਹੀ ਦਵਾਈ ਇਹਨਾਂ ਨੇ ਬੇਟੇ ਨੂੰ ਰਾਤ ਨੂੰ ਖਾਣ ਨੂੰ ਵੀ ਦਿੱਤੀ ਉੱਤੇ। ਫਿਰ ਕਿਉਂ ਦਿੱਤੀ ਗਈ ਹੈ ਜੇ ਨਸ਼ੇ, ਫਿਰ ਕਿਉਂ ਬੱਚੇ ਨੂੰ ਦਵਾਈ ਦਿੱਤੀ ਗਈ ਹੈ? ਨਹੀਂ।
ਅੱਛਾ, ਆਪਾਂ ਅ, ਦੇਖਿਆ ਜਾਵੇ ਕਿ ਜਿਹੜਾ ਇਹ ਮਕਾਨ ਹੈ ਇਹ ਰਜਿਸਟਰੀ ਵਾਲਾ?
ਹਾਂਜੀ, ਰਜਿਸਟਰੀ ਵਾਲੇ ਤਾਂ ਹੀ ਜਿੱਥੇ ਆ ਵੀ ਮਕਾਨ ਸਾਡਾ ਨਾਲ ਸੀ ਆਪਣਾ। ਅਸੀਂ ਆਪਣੀ ਪ੍ਰਾਪਰਟੀ, ਅਸੀਂ ਪਿੰਡ ਕੌਲੀ ਕੋਲ ਆਲਮਪੁਰ ਪਿੰਡ, ਅਸੀਂ ਉੱਥੋਂ ਸੱਤ ਕਿੱਲੇ ਜ਼ਮੀਨ ਵੇਚ ਕੇ ਆਏ ਹਾਂ ਜੀ ਦੋ ਹਜ਼ਾਰ ਛੇ ਚ। ਅਸੀਂ ਉਸ ਤੋਂ ਬਾਅਦ ਮਕਾਨ ਬਣਾਇਆ ਆਪਣਾ ਸਾਰਾ। ਅਸੀਂ ਤਾਂ ਇੰਨਾ ਜਿਹਨੇ ਕੋਈ ਸੋਨਾ ਨਹੀਂ ਘਰ ਰੱਖਿਆ, ਆਪਣਾ ਮਿਹਨਤ ਨਾਲ ਮਕਾਨ ਬਣਾਏ।
ਭਾਵੁਕ ਵੀ ਹੋ ਰਹੇ ਹੋ ਤੁਸੀਂ। ਪਹਿਲਾਂ ਕੋਈ ਨੋਟਿਸ ਵਗੈਰਾ ਦਿੱਤਾ ਗਿਆ ਸੀ ਤੁਹਾਨੂੰ?
ਨੋਟਿਸ ਜੀ ਇਹਨਾਂ ਨੇ ਪਹਿਲਾਂ ਪੱਚੀ ਤਰੀਕ ਦਿੱਤੀ ਸੀ, ਪੱਚੀ ਤਰੀਕ ਨੂੰ ਲਾ ਕੇ ਨੇ ਗਿਆਰਾਂ ਤਰੀਕ ਨੂੰ ਗਏ ਨੇ। ਸਾਨੂੰ ਨੇ ਕਿ ਮਿਲਣ ਨੂੰ ਕਿਹਾ ਸੀ, ਅਸੀਂ ਜਾ ਕੇ ਜੀ ਪੱਚੀ ਤਰੀਕ ਨੂੰ ਸਾਡੀ ਮੰਮੀ ਸਾਡੀ ਜਾ ਕੇ ਮਿਲ ਕੇ ਆਏ ਨੇ, ਕਮਿਸ਼ਨਰ ਕੋਲ ਗਏ ਨੇ। ਬਸ ਜੀ, ਤਾਂ ਹੀ ਕਿਹਾ।
ਪਰ ਹੁਣ ਕਿਸ ਤਰ੍ਹਾਂ ਦੇਖਦੇ ਹੋ ਜੇ ਕਾਰਵਾਈ ਕਰਦੇ ਹੋ ਤਾਂ?
ਕਾਰਵਾਈ ਹੁਣ ਪਤਾ ਨਹੀਂ ਜੀ, ਅਸੀਂ ਆਪ ਇਕੱਠੇ ਆਪਣੇ ਮਕਾਨ ਨਹੀਂ ਮੈਂ ਢਾਣ ਦੇਣਾ ਹੈਗਾ। ਤਾਂ ਹੀ।
ਤਾਂ ਬਿਲਕੁਲ ਅ, ਤਸਵੀਰ ਜਿਹੜੀ ਆ ਜ਼ਰੂਰ ਹੈ ਜਿਹੜੇ ਭਾਵੁਕ ਵੀ ਹੁੰਦੇ ਨਜ਼ਰ ਆ ਰਹੇ ਆ, ਤਾਂ ਕਿਤੇ ਨਾ ਕਿਤੇ ਪ੍ਰਸ਼ਾਸਨ ਜਿਹੜਾ ਹੈਗਾ ਉਹ ਪਹੁੰਚਦਾ ਹੋਇਆ ਵੀ ਨਜ਼ਰ ਆ ਰਿਹਾ। ਤਾਂ ਤਸਵੀਰ ਜਿਹੜੀ ਹੈ ਤੁਹਾਨੂੰ ਇਸ ਵੇਲੇ ਦੀ ਗੋਬਿੰਦ ਬਾਗ ਦੀ ਦਿਖਾ ਰਹੇ ਆ, ਤਾਂ ਦੇਖ ਸਕਦੇ ਹੋ ਤੁਸੀਂ ਜ਼ਰੂਰ ਅ, ਪ੍ਰਸ਼ਾਸਨ ਦੀਆਂ ਜਿਹੜੀਆਂ ਟੀਮਾਂ ਨੇ ਉਹ ਵੀ ਉਰੇ ਪਹੁੰਚ ਚੁੱਕੀਆਂ। ਤਾਂ ਇੱਕ ਵਾਰ ਜ਼ਰੂਰ ਫੋਰਸ ਜਿਹੜੀ ਹੈ ਉਰੇ ਪਹੁੰਚਣੀ ਅ, ਸ਼ੁਰੂ ਹੋ ਚੁੱਕੀ ਹੋਈ ਹੈ ਔਰ ਲਗਾਤਾਰ। ਤਾਂ ਬਿਲਕੁਲ ਅ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਤਾਂ ਜ਼ਰੂਰ ਐਸਐਚਓ ਹੋਣ, ਡੀਐਸਪੀ ਹੋਣ, ਐਸਪੀ ਸਿਟੀ, ਤਾਂ ਜ਼ਰੂਰ ਮੌਕੇ ਦੀਆਂ ਅ, ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਆ, ਤਾਂ ਤੁਸੀਂ ਅ, ਲਗਾਤਾਰ ਦੇਖ ਸਕਦੇ ਹੋ। ਤਾਂ ਜ਼ਰੂਰ ਇੱਕ ਪਾਸੇ ਪਰਿਵਾਰ ਅ, ਜਿਹੜਾ ਹੈਗਾ ਉਹ ਦੁਹਾਈ ਪਾਉਂਦਾ ਹੋਇਆ ਨਜ਼ਰ ਆ ਰਿਹਾ, ਤਾਂ ਦੂਸਰੇ ਪਾਸੇ ਅ, ਜਿਹੜੀ ਪੰਜਾਬ ਪੁਲਿਸ ਹੈ ਉਹ ਵੀ ਪਹੁੰਚੀ ਹੈ।
ਕੋਈ ਅਫਸਰ।
ਪਰਾਂ ਉਹ ਥੋੜੀ ਜਿਹੀ ਅੱਗੇ ਅੱਗੇ ਹੋ ਜਾਓ, ਉਧਰ ਹੋ ਜਾਓ, ਅੱਗੇ ਹੋ ਜਾਓ।
ਤਾਂ।
ਤਾਂ ਬਿਲਕੁਲ ਤਸਵੀਰ ਜਿਹੜੀ ਹੈ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਤਾਂ ਤੁਸੀਂ ਦੇਖ ਸਕਦੇ ਹੋ ਕਾਰਵਾਈ ਜਿਹੜੀ ਹੈ ਉਹ ਸ਼ੁਰੂ ਕਰ ਦਿੱਤੀ ਗਈ ਹੈ। ਤਾਂ ਜ਼ਰੂਰ ਇੱਕ ਵਾਰ ਪਰਿਵਾਰ ਦੇ ਵੱਲੋਂ ਜ਼ਰੂਰ ਕਿਹਾ ਜਾ ਰਿਹਾ ਸੀਗਾ ਕਿ ਰਜਿਸਟਰੀ ਸਾਡੇ ਨਾਮ ਤੇ ਹੈ, ਸਾਡਾ ਬੱਚਾ ਜਿਹੜਾ ਉਹ ਕਰਦਾ, ਪਰ ਦੂਸਰੇ ਪਾਸੇ ਪ੍ਰਸ਼ਾਸਨ ਦੇ ਵੱਲੋਂ ਕਾਰਵਾਈ ਨੂੰ ਜਿਹੜਾ ਹੈਗਾ ਸ਼ੁਰੂ ਕਰ ਦਿੱਤਾ ਗਿਆ। ਔਰ ਇੱਕ ਪਾਸੇ
ਤੁਹਾਡਾ ਸਵਾਗਤ ਹੈ, ਮੈਂ ਹਾਂ ਤੁਹਾਡੇ ਨਾਲ
ਤਸਵੀਰ ਤੁਸੀਂ ਦੇਖ ਸਕਦੇ ਹੋ, ਲਗਾਤਾਰ ਤਸਵੀਰਾਂ ਦੇ ਵਿੱਚ ਲਗਾਤਾਰ ਕਿਹਾ ਜਾ ਰਿਹਾ ਸੀਗਾ ਕਿ ਯੁੱਧ ਨਸ਼ਿਆਂ ਦੇ ਵਿਰੁੱਧ ਲਗਾਤਾਰ ਪੰਜਾਬ ਸਰਕਾਰ ਦੇ ਵੱਲੋਂ ਜਿੱਥੇ ਪਹਿਲਾਂ ਵੀ ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਤੇ ਕਾਰਵਾਈ ਕੀਤੀ ਗਈ, ਤਾਂ ਅੱਜ ਪਟਿਆਲਾ ਦੇ ਵਿੱਚ ਜਿਹੜੀ ਹੈ ਇਹ ਕਾਰਵਾਈ ਨੂੰ ਅੰਜਾਮ ਦਿੱਤਾ ਜਾ ਰਿਹਾ।
ਜਿੱਥੇ ਇਹ ਕਿਹਾ ਜਾ ਰਿਹਾ ਹੈ ਕਿ
ਹਜ਼ੂਰ ਬਿਲਕੁਲ ਐਸਪੀ ਸਿਟੀ ਵੀ ਜਿਹੜੇ ਹੈਗੇ ਆ ਉਰੇ ਪਹੁੰਚੇ ਹੋਏ ਆ। ਤਾਂ ਜਿਸ ਤਰੀਕੇ ਦੇ ਨਾਲ ਕਾਰਵਾਈ ਲਗਾਤਾਰ ਹੋ ਰਹੀ ਹੈਗੀ ਹੈ।
ਇਹ ਬਾਬਾ ਦੀਪ ਸਿੰਘ ਨਗਰ ਦੇ ਵਿੱਚ ਮਿਊਨਿਸਪਲ ਕਾਰਪੋਰੇਸ਼ਨ ਨੇ ਪਹਿਲਾਂ ਇਹਨਾਂ ਨੂੰ ਨੋਟਿਸ ਦਿੱਤੇ, ਫਿਰ ਪ੍ਰੋਪਰ ਜਸਪਾ ਇੱਥੇ ਚਿਪਕਾਇਆ ਗਿਆ, ਇਹਨਾਂ ਨੂੰ ਟਾਈਮ ਦਿੱਤਾ ਗਿਆ ਕਿ ਆਪਣਾ ਕਲੀਅਰ ਕਰੋ ਵੀ ਤੁਹਾਡੇ ਕੋਲ ਪਰਮਿਸ਼ਨਸ ਹੈ ਕੀ ਨਹੀਂ, ਔਰ ਨਾਲ ਦੀ ਨਾਲ ਜਿਹੜਾ ਬੰਦਾ ਇਹਦੇ ਤੇ ਐਫ ਆਈ ਆਰਸ ਵੀ ਦਰਜ ਨੇ ਐਨ ਡੀ ਪੀ ਐਸ ਦੀਆਂ। ਤਾਂ ਜਦੋਂ ਫਿਰ ਮਿਊਨਿਸਪਲ ਕਾਰਪੋਰੇਸ਼ਨ ਨੇ ਆਪਣਾ ਸਾਰਾ ਪ੍ਰੋਸੀਜਰ ਫੋਲੋ ਕਰ ਲਿਆ, ਫਿਰ ਡਿਸਟ੍ਰਿਕਟ ਮੈਜਿਸਟ੍ਰੇਟ ਵੱਲੋਂ ਸਾਨੂੰ ਆਰਡਰ ਆਏ ਕਿ ਇਹਨਾਂ ਨੂੰ ਲਾਅ ਐਂਡ ਆਰਡਰ ਵਾਸਤੇ ਫੋਰਸ ਦਿੱਤੀ ਜਾਵੇ, ਤਾਂ ਪ੍ਰੋਪਰ ਅਸੀਂ ਅਕੋਰਡਿੰਗ ਟੂ ਲਾਅ ਦਿੱਤੀ ਜਾ ਰਹੀ ਹੈ। ਔਰ ਮੈਂ ਬਾਕੀਆਂ ਨੂੰ ਇੱਕ ਹੋਰ ਇਹਦਾ ਦੱਸਣਾ ਚਾਹਨਾ ਕਿ ਜੋ ਯੁੱਧ ਨਸ਼ਿਆਂ ਵਿਰੁੱਧ ਦੀ ਮੁਹਿੰਮ ਛੇੜੀ ਗਈ ਹੈ, ਉਹਦੇ ਤਹਿਤ ਇਹ ਕਲੀਅਰ ਹੈ ਵੀ ਜਿਹੜਾ ਵੀ ਪੰਜਾਬ ਦੇ ਵਿੱਚ ਡਰੱਗਸ ਨੂੰ ਲੈ ਕੇ ਇਨਵੋਲਵ ਹੋਊਗਾ ਜਾਂ ਡਰੱਗ ਮਨੀ ਦੇ ਨਾਲ ਕੋਈ ਚੀਜ਼ ਕਰੂਗਾ ਜਾਂ ਲੋਕਾਂ ਦੇ ਬੱਚਿਆਂ ਦੇ ਮੂੰਹ 'ਚ ਇਹ ਜ਼ਹਿਰ ਪਾਏਗਾ, ਉਹਦੇ ਖਿਲਾਫ ਸਖਤ ਤੋਂ ਸਖਤ ਬਣਦੀ ਕਾਰਵਾਈ ਕੀਤੀ ਜਾਊਗੀ।
ਸਰ, ਕਿੰਨੇ ਪਰਚੇ ਆਏ ਇਹਦੇ ਉੱਤੇ?
ਇਹ ਤਾਂ ਦੋ ਤਿੰਨ ਐਫ ਆਈ ਆਰਸ ਨੇ ਜੀ।
ਸਰ, ਨਾਮ ਵਗੈਰਾ ਦੱਸ ਦਿਓ ਤਾਂ ਕੀ
ਨਾਮ ਤੁਹਾਨੂੰ ਸਾਰੀ ਡਿਟੇਲਸ ਹੁਣੇ ਜਿਹੜੀ ਹੈ ਕਾਰਪੋਰੇਸ਼ਨ ਵਾਲਿਆਂ ਬਾਕੀ ਡਿਊਟੀ ਮਿਨਿਸਟਰ ਕਲੀਅਰ ਕਰ ਦਿੱਤੇ ਜਾਣਗੇ।
ਲੇਕਿਨ ਇਹ ਪਰਿਵਾਰ ਇੱਥੇ ਮੌਕੇ ਤੇ ਕਹਿ ਰਿਹਾ ਕਿ ਉਹਨਾਂ ਕੋਲ ਰਜਿਸਟਰੀ ਹੈ, ਰਜਿਸਟਰੀ ਵਾਲਾ ਘਰ ਹੈ, ਬਿਲਕੁਲ ਅਗਲੇ
ਸਰ, ਉਹ ਇਹਦੇ ਬਾਰੇ ਮਿਊਨਿਸਪਲ ਕਾਰਪੋਰੇਸ਼ਨ ਕਲੀਅਰ ਦੱਸੂ ਵੀ ਜਿਹੜੇ ਇਹਨਾਂ ਨੂੰ ਨੋਟਿਸ ਦਿੱਤਾ। ਸਰ, ਇੱਕ ਸੀਨੀਅਰ ਕਾਰਪੋਰੇਸ਼ਨ ਨੂੰ ਵੀ ਇੱਕ ਆਈਏਐਸ ਆਫੀਸਰ ਹੈੱਡ ਕਰਦਾ ਹੈ ਔਰ ਡੀਸੀ ਵੀ ਇੱਕ ਆਈਏਐਸ ਆਫੀਸਰ, ਸਾਰਿਆਂ ਨੇ ਦੇਖ ਕੇ ਪਰਿਵਾਰ ਨੇ ਆਪਣਾ ਪੱਖ ਰੱਖਣਾ ਸੀ ਰੱਖਦੇ ਉੱਤੇ। ਤਾਂ ਪਰਿਵਾਰ ਨੇ ਜੋ ਹਾਲ ਤੱਕ ਮੈਨੂੰ ਪਤਾ ਲੱਗਾ ਸ਼ਾਇਦ ਕੋਈ ਫੀਸ ਭਰੀ ਹੈ ਜਾਂ ਹੋਰ ਭਰਿਆ, ਇਹਨਾਂ ਕੋਲ ਪ੍ਰੋਪਰ ਜਿਹੜਾ ਕਮਰਸ਼ੀਅਲ ਦਾ ਹੋਰ ਨਕਸ਼ੇ ਨਹੀਂ ਹੈਗੇ, ਉਹ ਵੈਰੀਫਾਈ ਕਰਨ ਤੋਂ ਬਾਅਦ ਹੀ ਐਡੇ ਸਟ੍ਰਿਕਟ ਆਰਡਰਸ ਆਏ ਨੇ ਨਾ ਜੀ। ਜੀ ਸਰ, ਐਸ ਪਰ ਇਹ ਸਰ ਉਹ ਦੱਸਣਗੇ, ਅਸੀਂ ਤਾਂ ਇੱਥੇ ਆਏ ਹਾਂ ਸਰ ਲਾਅ ਐਂਡ ਆਰਡਰ ਉਹਨਾਂ ਨੂੰ ਪ੍ਰੋਟੈਕਟ ਕਰਨ ਨੂੰ।
ਇਹ ਹੁਣ ਪ੍ਰੋਪਰ ਘਰ ਢਾਹ ਰਹੀ ਹੈ?
ਇਹਦੇ ਬਾਰੇ ਤੁਹਾਨੂੰ ਕਾਰਪੋਰੇਸ਼ਨ ਜਾਂ ਡਿਸਟ੍ਰਿਕਟ ਮੈਜਿਸਟ੍ਰੇਟ ਜ਼ਿਆਦਾ ਬੈਟਰ ਦੱਸ ਪਾਉਣਗੇ ਜੀ।
ਤਾਂ ਬਿਲਕੁਲ ਜ਼ਰੂਰ ਜਿਹੜਾ ਹੈਗਾ ਦੁਕਾਨ ਜਿਹੜੀ ਹੈ ਉਹਨਾਂ ਨੂੰ ਕਿਹਾ ਜਾ ਰਿਹਾ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਕਿ ਸਮਾਨ ਨੂੰ ਖਾਲੀ ਕਰ ਲਿੱਤਾ ਜਾਵੇ, ਕਿਉਂਕਿ ਬਣਦੀ ਕਾਰਵਾਈ ਜਿਹੜੀ ਹੈ ਉਹ ਕਿਸੇ ਚੀਜ਼ ਨੂੰ ਲੈ ਕੇ ਅੜਚਨ ਨਾ ਆਵੇ। ਤਸਵੀਰ ਦੇਖ ਸਕਦੇ ਹੋ ਤੁਸੀਂ ਕਿ ਇੱਕ ਵਾਰ ਫੇਰ ਜਿਹੜਾ ਹੈਗਾ ਕ੍ਰੇਨ ਦੀ ਮਦਦ ਦੇ ਨਾਲ ਜਿਹੜਾ ਮਕਾਨ ਨੂੰ ਢਾਣ ਦੀ ਪ੍ਰਕਿਰਿਆ ਜਿਹੜੀ ਹੈ ਉਹ ਲਗਾਤਾਰ ਚੱਲ ਰਹੀ ਹੈ। ਔਰ ਤਸਵੀਰ ਜਿਹੜੀ ਹੈ ਤੁਹਾਡੇ ਨਾਲ ਪਟਿਆਲਾ ਤੋਂ ਸਾਂਝੀ ਕਰ ਰਹੇ ਹਾਂ। ਜਿਸ ਤਰੀਕੇ ਦੇ ਨਾਲ ਪਹਿਲਾਂ ਵੀ ਪੰਜਾਬ ਦੇ ਵਿੱਚ ਵੱਖ-ਵੱਖ ਸ਼ਹਿਰਾਂ ਦੇ ਵਿੱਚ ਇਹ ਕਾਰਵਾਈ ਨੂੰ ਅੰਜਾਮ ਦਿੱਤਾ ਗਿਆ, ਕਿਉਂਕਿ ਸਰਦਾਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਕਹਿਣਾ ਕਿ ਕੋਈ ਵੀ ਅਗਰ ਨਸ਼ਾ ਵੇਚਦਾ ਤਾਂ ਜਾਂ ਉਸਦੇ ਨਸ਼ੇ ਵੇਚਣ ਤੋਂ ਬਾਅਦ ਜਿਹੜਾ ਪੈਸਾ ਕਮਾਇਆ ਗਿਆ ਜਾਂ ਉਹਦੀ ਜਾਇਦਾਦ ਹੈਗੀ ਆ ਉਸੇ ਨੂੰ ਇਸੇ ਤਰ੍ਹਾਂ ਹੀ ਜਿਹੜਾ ਢਾਇਆ ਜਾਏਗਾ ਕਿ ਜਿਹੜੇ ਹੋਰ ਲੋਕਾਂ ਨੂੰ ਇਸ ਦੀ ਜਿਹੜੀ ਆ ਉਹਨਾਂ ਨੂੰ ਪਤਾ ਲੱਗ ਸਕੇਗੀ ਕਿ ਇਸ ਕਮਾਈ ਦਾ ਕੀ ਅੰਜਾਮ ਹੁੰਦਾ ਹੈ। ਇੱਕ ਪਾਸੇ ਪਰਿਵਾਰ ਔਰ ਦੂਸਰੇ ਪਾਸੇ ਕਾਰਵਾਈ। ਤਸਵੀਰ ਜਿਹੜੀ ਹੈ ਪਟਿਆਲਾ ਤੋਂ ਸਾਂਝੀ ਕਰ ਰਹੇ ਹਾਂ, ਤਾਂ ਜਿੱਥੇ ਤੁਸੀਂ ਦੇਖ ਸਕਦੇ ਹੋ ਲਗਾਤਾਰ ਕਾਰਵਾਈ ਜਿਹੜੀ ਹੈ ਉਹ ਪਟਿਆਲਾ ਦੇ ਵਿੱਚ ਆਰੰਭੀ ਗਈ ਹੈ। ਜ਼ਰੂਰ ਨਗਰ ਨਿਗਮ ਦੀਆਂ ਟੀਮਾਂ ਹੋਣ ਚਾਹੇ ਪੁਲਿਸ ਪ੍ਰਸ਼ਾਸਨ ਹੋਵੇ, ਤਾਂ ਦੋਨਾਂ ਦੇ ਵੱਲੋਂ ਕਾਰਵਾਈ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਡਾਕੂਮੈਂਟਸ ਵੀ ਜਿਹੜੇ ਪਹਿਲਾਂ ਚੈੱਕ ਕੀਤੇ ਗਏ, ਤਾਂ ਉਸ ਤੋਂ ਬਾਅਦ ਕਾਰਵਾਈ ਨੂੰ ਜਿਹੜਾ ਹੈਗਾ ਉਹ ਅੰਜਾਮ ਜਿਹੜਾ ਲਗਾਤਾਰ ਦਿੱਤਾ ਜਾ ਰਿਹਾ ਔਰ ਬਿਲਡਿੰਗ ਨੂੰ ਜਿਹੜਾ ਹੈਗਾ ਉਹ ਢਾਇਆ ਜਾ ਰਿਹਾ। ਤਾਂ ਬਿਲਕੁਲ ਜ਼ਰੂਰ ਜਿਹੜੀਆਂ ਦੁਕਾਨਾਂ ਨੇ ਉਹ ਚਾਰ ਬਾਰ ਬਣੀਆਂ ਹੋਈਆਂ ਸੀਗੀਆਂ, ਤਾਂ ਇਹਨਾਂ ਨੂੰ ਨਹੀਂ ਪਤਾ ਸੀਗਾ ਕਿ ਜਿਹੜਾ ਹੈਗਾ ਉਹ ਮਕਾਨ ਢਾਇਆ ਜਾਊਗਾ, ਪਰ ਕਾਰਵਾਈ ਜਿਹੜੀ ਹੈ ਉਹ ਲਗਾਤਾਰ ਜਾਰੀ ਹੈ। ਪੁਲਿਸ ਪ੍ਰਸ਼ਾਸਨ ਜਿਹੜਾ ਹੈਗਾ ਉਹ ਫੁੱਲ ਪਹੁੰਚਿਆ ਹੋਇਆ ਔਰ ਦੂਸਰੇ ਪਾਸੇ ਕਾਰਵਾਈ ਸਰਕਾਰ ਦੀਆਂ ਹਦਾਇਤਾਂ ਦੇ ਮੁਤਾਬਕ ਜਾਰੀ ਹੈ। ਬਾਕੀ ਹੋਰ ਅਪਡੇਟਸ ਲਈ ਬਣੇ ਰਹੋ ਹਮਦਰਦ ਟੀਵੀ ਨਾਲ। ਕੈਮਰਾ ਪਰਸਨ ਰਾਜੀਵ ਦੇ ਨਾਲ ਰਣਦੀਪ ਸਿੰਘ।